ਕਿਉਂਕਿ ਮੈਂ ਜਜ਼ਬਾਤੀ ਹਾਂ, ਮੇਰੇ 'ਤੇ ਗੁਰੂ ਦੀ ਕਿਰਪਾ ਹੈ ਵੀ ਮੇਰੇ ਜਜ਼ਬਾਤ ਜਾਗ ਪੈਂਦੇ ਜੇ ਮੈਨੂੰ ਕੋਈ ਦੁੱਖ ਲੱਗੇ ਫਿਰ।
ਹੂੰ।
ਜਦ ਸਿੰਘ ਸ਼ਹੀਦ ਹੋਏ ਮੈਂ ਬੜਾ ਦੁਖੀ ਹੋਇਆ। ਮੈਨੂੰ ਉੱਥੇ ਇਕੱਠ ਹੋਇਆ, ਅ, ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ, ਲੌਂਗੋਵਾਲ, ਇਹ ਸਾਰੇ ਤਲਵੰਡੀ ਸਾਰੇ ਉੱਥੇ ਇਕੱਠੇ ਹੋਏ।
ਹੂੰ। ਜੀ।
ਇਹਨਾਂ ਨੇ ਭਾਸ਼ਣ ਕੀਤਾ ਜੀ ਉੱਥੇ, ਆਪਾਂ ਅ, ਕੁਰਬਾਨੀਆਂ ਦੇਣੀਆਂ, ਤੁਸੀਂ ਅ, ਅੰਮ੍ਰਿਤਸਰ ਆਓ।
ਹੂੰ। ਹੂੰ।
ਮੈਂ ਜੀ ਉੱਥੋਂ ਮੈਨੂੰ ਚਾਅ ਚੜ੍ਹ ਗਿਆ ਵੀ ਚੱਲ ਬਈ ਅੱਗੇ ਆਪਾਂ ਕੁਰਬਾਨੀ ਦਈਏ।
ਹੂੰ।
ਮੈਂ ਉੱਥੇ ਅਸਤੀਫਾ ਦਿੱਤਾ ਰਕਾਬਗੰਜ ਸਾਹਿਬ।
ਜੀ।
ਮੈਨੂੰ ਸੰਤੋਖ ਸਿੰਘ ਉੱਥੇ ਪ੍ਰਧਾਨ ਸਨ, ਮੈਨੂੰ ਕਹਿੰਦੇ ਜੀ ਤੁਸੀਂ ਨਾ ਦਿਓ ਅਸਤੀਫਾ, ਬਈ ਤੁਹਾਡਾ ਕੀਰਤਨ ਵੀ ਵਧੀਆ ਹੈ, ਤੁਸੀਂ ਚੁੱਪ ਕਰਕੇ ਆਪਣਾ ਡਿਊਟੀ ਕਰੋ, ਵੀ ਇਹਨਾਂ ਨੇ ਤੁਹਾਨੂੰ ਖਰਾਬ ਕਰਨਾ।
ਜੀ। ਹੂੰ। ਹੂੰ। ਜੀ।
ਮਾਂ ਜੀ ਮੈਂ ਨਹੀਂ ਰਹਿਣਾ ਹੁਣ, ਮੇਰਾ ਮਨ ਚੜ੍ਹ ਗਿਆ, ਮੈਂ ਤਾਂ ਜਾ ਕੇ ਕੁਰਬਾਨੀ ਦੇਣੀ ਆ।
ਹੂੰ। ਹੂੰ।
ਮੈਂ ਜੀ ਉੱਥੋਂ ਆਇਆ, ਅੰਮ੍ਰਿਤਸਰ ਆਇਆ, ਇਹਨਾਂ ਨੇ ਮੇਰੀ ਗੱਲ ਹੀ ਨਾ ਸੁਣੀ।
ਹੂੰ।
ਗੱਲ ਨਾ ਸੁਣੀ, ਮੈਂ ਜੀ ਫਿਰ ਖਾਣਾ ਪੀਣਾ ਛੱਡਤਾ ਉੱਥੇ।
ਹੂੰ।
ਖਾਣਾ ਪੀਣਾ ਛੱਡਤਾ, ਮੈਨੂੰ ਚੁੱਕ ਕੇ ਰਵਾਂਦਾ ਰਾਮਦਾਸ ਹਸਪਤਾਲ ਚ ਲੈ ਗਏ।